ਸਾਡੀ ਸਰਕਾਰ ਦਾ ਇੱਕ ਉਦੇਸ਼ ਹੈ ਕਿ ਅਸੀਂ ਪਿੰਡਾਂ ਦੇ ਬੁਨਿਆਦੀ ਢਾਂਚੇ ਦੇ ਉੱਤੇ ਅਸੀਂ ਵਰਕਆਊਟ ਕਰਨ ਲੱਗੇ ਹੋਏ ਹਾਂ ਕੰਮ ਕਰਨ ਲੱਗੇ ਹੋਏ ਹਾਂ ਜਿਹਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਵਿੱਚ ਪੈਂਦੇ 15000 ਛਪੜਾਂ ਦੀ ਸਫਾਈ ਦਾ ਜਿਹੜਾ ਕੰਮ ਹੈ ਉਹ ਸਭ ਤੋਂ ਮਹੱਤਵਪੂਰਨ ਕੰਮ ਹੈ ਜਿਹਦੇ ਤੇ ਅੱਜ ਤੱਕ ਕਿਸੇ ਵੀ ਸਰਕਾਰ ਨੇ ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ ਚਾਹੇ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ ਹੋਵੇ ਕਿਸੇ ਸਰਕਾਰ ਨੇ ਐਨੀ ਮਾਈਨਿਊਟਲੀ ਐਨੀ ਸੰਵੇਦਨਸ਼ੀਲਤਾ ਦੇ ਨਾਲ ਕਦੇ ਕੰਮ ਨਹੀਂ ਕੀਤਾ। ਉਰੇ ਮੈਂ ਜਿਹੜਾ ਤੁਹਾਨੂੰ ਡੇਟਾ ਦੇਣ ਲੱਗੇ ਆ ਇਹ ਆਪਣੇ ਆਪ ਦੇ ਵਿੱਚ ਇੱਕ ਮੂੰਹੋਂ ਬੋਲਦੀ ਤਸਵੀਰ ਹੈ ਕੰਮਾਂ ਦੀ ਕਿ ਜਿਹਦੇ ਵਿੱਚ 15000 ਛੱਪੜਾਂ ਦੇ ਵਿੱਚੋਂ 3973 3973 ਛੱਪੜਾਂ ਵਿੱਚ ਪਾਣੀ ਕੱਢਣ ਦਾ ਜਿਹੜਾ ਕੰਮ ਹੈ ਜਿਹਨੂੰ ਡੀਵਾਟਰਿੰਗ ਦਾ ਪ੍ਰੋਸੈਸ ਕਹਿੰਦੇ ਆ ਉਹ ਮੁਕੰਮਲ ਪੂਰਾ ਹੋ ਚੁੱਕਿਆ ਹੈ। ਤੇ 66 406 6606 406 ਜਿਹੜਾ ਛੱਪੜਾਂ ਦਾ ਡੀਵਾਟਰਿੰਗ ਦਾ ਪ੍ਰੋਸੈਸ ਪਾਣੀ ਕੱਢਣ ਦਾ ਜਿਹੜਾ ਕੰਮ ਹੈ ਉਹ ਮੁਕੰਮਲ ਹੋਣ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹੈ ਔਰ ਫਿਰ ਇਸ ਤੋਂ ਅਗਲਾ ਪ੍ਰੋਸੈਸ ਸੀ ਹੈ ਨਾ ਇਹਨਾਂ ਟੋਬਿਆਂ ਚੋਂ ਇਹਨਾਂ ਪਾਉਂਡਸ ਦੇ ਵਿੱਚੋਂ ਇਹਨਾਂ ਛੱਪੜਾਂ ਦੇ ਵਿੱਚੋਂ ਗਾਰ ਕਢਵਾਉਣੀ ਜਿਹਨੂੰ ਡੀਸੈਲਟਿੰਗ ਕਹਿੰਦੇ ਆ ਜਿਹਦੇ ਚੋਂ 1223 ਛੱਪੜਾਂ ਦੇ ਵਿੱਚੋਂ ਗਾਰ ਕੱਢੀ ਜਾ ਚੁੱਕੀ ਐ ਡੀਸੈਲਟਿੰਗ ਹੋ ਚੁੱਕੀ ਐ 1223 1223 ਛੱਪੜਾਂ ਦੇ ਵਿੱਚੋਂ ਤੇ 3267 ਛੱਪੜਾਂ ਚੋਂ ਗਾਰ ਕੱਢਣ ਦਾ ਜਿਹੜਾ ਕੰਮ ਐ ਉਹ ਜਾਰੀ ਐ ਚੱਲ ਰਿਹਾ ਬੜੇ ਵਾਰ ਫੁੱਟਿੰਗ ਲੈਵਲ ਤੇ 3267 3267 ਛੱਪੜਾਂ ਦੇ ਵਿੱਚੋਂ ਗਾਰ ਕੱਢਣ ਦਾ ਜਿਹੜਾ ਪ੍ਰੋਸੈਸ ਐ ਉਹ ਜਾਰੀ ਐ ਇਹਨਾਂ ਪਿੰਡਾਂ ਦੀ ਨਿਹਾਰ ਇਨਾ ਪਿੰਡਾਂ ਦੀ ਨੁਹਾਰ ਹੈ ਜਿਹੜੀ ਉਹ ਆਉਣ ਵਾਲੇ ਸਮੇਂ 'ਚ ਅਸੀਂ ਬਿਲਕੁਲ ਬਦਲ ਕੇ ਰੱਖ ਦੇਵਾਂਗੇ ਪੰਜਾਬ ਦੇ 154 ਬਲਾਕਾਂ ਦੇ ਵਿੱਚ ਪੜਾਅਦਾਰ ਤਰੀਕੇ ਦੇ ਨਾਲ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਇਹਨੂੰ ਅਸੀਂ ਸਫਲਤਾਪੂਰਵਕ ਇਸ ਪ੍ਰੋਜੈਕਟ ਨੂੰ ਆਪਣਾ ਪੂਰਾ ਕਰ ਦੇਵਾਂਗੇ ਔਰ ਇਹਦੀ ਜਿਹੜੀ ਟਾਈਮ ਲਾਈਨ ਅਸੀਂ ਮੁਕਰਰ ਕੀਤੀ ਹੈ 30 ਮਈ ਤੱਕ 3 ਮਈ ਜਾਨੀ ਕਿ ਹੁਣ ਤੋਂ ਤਕਰੀਬਨ ਤਕਰੀਬਨ 4-5 ਦਿਨ ਦੇ ਵਿੱਚ ਵਿੱਚ ਅਸੀਂ ਜਿਹੜੀ ਛੱਪੜਾਂ ਦੀ ਡੀ-ਵਾਟਰਿੰਗ ਦਾ ਕੰਮ ਹੈ ਇਹਦੇ ਚੋਂ ਛੱਪੜਾਂ ਚੋਂ ਪਾਣੀ ਕਢਵਾਉਣ ਦਾ ਕੰਮ ਹੈ ਜੇਕਰ ਮੌਸਮ ਨੇ ਸਾਡਾ ਸਾਥ ਦਿੱਤਾ ਵਿੱਚ ਕੋਈ ਬਰਸਾਤ ਨਾ ਆਈ ਤਾਂ ਅਸੀਂ ਇਹ ਜਾਨੀ ਕਿ ਜਿਹੜਾ ਇਹਦਾ ਕੰਮ ਹੈ ਇਹਦਾ ਅਸੀਂ ਛੱਪੜਾਂ ਦੀ ਡੀ-ਵਾਟਰਿੰਗ ਦਾ ਕੰਮ 30 ਮਈ ਤੱਕ ਅਸੀਂ ਮੁਕੰਮਲ ਪੂਰਾ ਕਰ ਦਾਂਗੇ ਉਸ ਤੋਂ ਬਾਅਦ ਚੋਂ ਇਹਦਾ ਡੀ-ਸੈਲਟਿੰਗ ਦਾ ਕੰਮ ਹੈ ਜਿਹੜਾ ਨਾਲ-ਨਾਲ ਜਾਨੀ ਕਿ ਜਿਹੜਾ ਸਟਾਰਟ ਹੋਇਆ ਹੋਇਆ ਹੈ ਉਹ ਆਪਣੀ ਕੰਟੀਨਿਊਸ ਪ੍ਰੋਸੈਸ ਚ ਜਾਰੀ ਰਹੂਗਾ ਜੀ ਉਸ ਦੇ ਨਾਲ ਨਾਲ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਵਿੱਤੀ ਸਾਲ ਦੇ ਵਿੱਚ 2025-26 ਦੇ ਵਿੱਤੀ ਸਾਲ ਦੇ ਵਿੱਚ ਅਸੀਂ 5000 ਪਿੰਡਾਂ ਦੇ ਵਿੱਚ 5000 ਪਿੰਡਾਂ ਦੇ ਵਿੱਚ ਥਾਪਰ ਮਾਡਲ ਸੀਚੇ ਵਾਲ ਮਾਡਲ ਬਣਾਉਣ ਜਾ ਰਹੇ ਹਾਂ ਜਿਹੜਾ ਕਿ ਜਿਹੜੇ ਵਿੱਚ ਅਸੀਂ ਕਈ ਪ੍ਰੋਜੈਕਟ ਕਈ ਪਿੰਡ ਐਸੇ ਨੇ ਜਿਹਦੇ ਵਿੱਚ ਅਸੀਂ ਆ ਜਿਹੜੇ ਪ੍ਰੋਜੈਕਟ ਨੇ ਇਹ ਬਣਾ ਕੇ ਤਿਆਰ ਵੀ ਕੀਤੇ ਨੇ ਔਰ ਉਹ ਜਿਹੜੇ ਪ੍ਰੋਜੈਕਟ ਸਾਡੇ ਐਨੇ ਸਫਲਤਾਪੂਰਵਕ ਸਾਡੇ ਨੇਪਰੇ ਚੜੇ ਨੇ ਔਰ ਮੈਂ ਇਸ ਸਾਰੇ ਐਡੇ ਵੱਡੇ ਡੇਟਾ ਦੇ ਵਿੱਚੋਂ ਮੈਂ ਕੁਝ ਚੁਣਿੰਦਾ ਜਿਹਨੂੰ ਕਹਨੇ ਉਹ ਵੀ ਇੱਕ ਰੈਫਰੈਂਸ ਬੇਸ ਦੇ ਲਈ ਮੇਰੇ ਨਾਲ ਅੱਜ ਬਹੁਤ ਸਾਡੇ ਸਤਿਕਾਰਯੋਗ ਦੋ ਸਰਪੰਚ ਸਾਹਿਬਾਨ ਪੰਜਾਬ ਦੇ ਵਿੱਚੋਂ ਪਹੁੰਚੇ ਨੇ ਤੁਸੀਂ ਹਰਦੀਪਕੌਰ ਜੀ ਸਾਡੇ ਭੈਣ ਜੀ ਹਰਦੀਪਕੌਰ ਜੀ ਜੋ ਕਿ ਖੈਰਾਬਾਦ ਪਿੰਡ ਜੋ ਕਿ ਰੂਪਨਗਰ ਜ਼ਿਲ੍ਹੇ ਦਾ ਪਿੰਡ ਹੈ ਉੱਥੋਂ ਆਏ ਨੇ ਇਸ ਪਿੰਡ ਦੇ ਵਿੱਚ ਛੱਪੜ ਨੂੰ 10 ਸਾਲਾਂ ਤੋਂ ਵੱਧ ਸਮਾਂ ਹੋ ਗਿਆ ਸੀ ਕਦੇ ਛੱਪੜ ਸਾਫ਼ ਨਹੀਂ ਸੀ ਕਿਸੇ ਨੇ ਕੀਤਾ 10 ਸਾਲਾਂ ਤੋਂ ਵੱਧ ਇਹ ਗੰਦੇ ਪਾਣੀ ਨਾਲ ਭਰਿਆ ਹੋਇਆ ਜਿਹੜਾ ਛੱਪੜ ਸੀ ਇਹ ਅਕਸਰ ਇਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਛੱਪੜ ਸੀ ਓਵਰਫਲੋ ਕਰਦਾ ਰਹਿੰਦਾ ਸੀ ਸੋ ਇਸ ਸਾਲ ਪਹਿਲੀ ਵਾਰ ਹੋਇਆ ਕਿ ਇਹਨਾਂ ਦੇ ਛੱਪੜ ਦੀ ਜਿੱਥੇ ਸਫਾਈ ਦਾ ਕੰਮ ਹੈ ਜਿਹੜਾ ਡੀਵਾਟਰਿੰਗ ਕੰਮ ਹੈ ਉਹ ਕਢਵਾਇਆ ਪਾਣੀ ਸਾਰੇ ਦਾ ਸਾਰਾ ਕਢਵਾ ਦਿੱਤਾ ਗਿਆ ਉਸ ਤੋਂ ਜਿਹੜਾ ਤੇ ਜਿਹੜਾ ਫਿਰ ਇਹਨਾਂ ਦੇ ਛੱਪੜ ਦਾ ਆਕਾਰ ਸੀ ਉਹ 1 ਏਕੜ ਦੇ ਵਿੱਚ 1 ਕੀਲੇ ਦੇ ਵਿੱਚ ਜਾਨੀ ਕਿ ਜਿਹੜਾ ਛੱਪੜ ਸੀ ਉਹ ਫੈਲਿਆ ਹੋਇਆ ਸੀਗਾ ਜੀ ਇਸ ਜਿਹੜਾ ਛੱਪੜ ਦੇ ਵਿੱਚੋਂ ਜਿਹੜੀ ਗਾਰ ਨਿਕਲੂਗੀ ਇਹਨਾਂ ਦੇ ਪਿੰਡ ਦੇ ਵਿੱਚ ਜਿਹੜੀ ਗਾਰ ਛੱਪੜ ਦੀ ਸਫਾਈ ਤੋਂ ਬਾਅਦ ਨਿਕਲਦੀ ਆ ਅਸੀਂ ਛੱਪੜ ਦੇ ਕੰਡੇ ਉਹਦੇ ਨਾਲ ਉੱਚੇ ਚਕਾਰੇ ਆਂ ਤੇ ਜਿੱਥੇ ਕਿਤੇ ਅਸੀਂ ਨਾਲ-ਨਾਲ ਪਲੇਗ੍ਰਾਉਂਡ ਬਣਾ ਰਹੇ ਹਾਂ ਜਿੱਥੇ ਭਰਤ ਦੀ ਜ਼ਰੂਰਤ ਹੈ ਉਸੇ ਘਾਰਚੋਂ ਅਸੀਂ ਕਢਵਾ ਕੇ ਭਰਤ ਪਵਾ ਰਹੇ ਹਾਂ ਪਲੇਗ੍ਰਾਉਂਡਾਂ ਦੇ ਵਿੱਚ ਔਰ ਤਕਰੀਬਨ ਤਕਰੀਬਨ ਇਸ ਪਿੰਡ ਜਿਹਦੀ ਮੈਂ ਗੱਲ ਕੀਤੀ ਹੈ ਖੈਰਾਬਾਦ ਦੀ ਇਹਦੀ ਆਬਾਦੀ ਹੈ ਜਿਹੜੀ ਤਕਰੀਬਨ ਤਕਰੀਬਨ 2100 ਦੇ ਕਰੀਬ ਆਬਾਦੀ ਹੈ ਤੇ ਐਵੇਂ ਹੀ ਮੈਂ ਇੱਕ ਤੁਹਾਨੂੰ ਦੂਸਰੀ ਐਗਜ਼ਾਮਪਲ ਦੇਣ ਲੱਗੇ ਹਾਂ ਤੁਸੀਂ ਇੰਦਰਦੀਪ ਸਿੰਘ ਮੇਰੇ ਨਾਲ ਸਾਨੀਪੁਰ ਪਿੰਡ ਸਰਹੰਦ ਬਲਾਕ ਤੋਂ ਜਿਲ੍ਹਾ ਫਤੇਗੜ ਸਾਹਿਬ ਤੋਂ ਅ ਇੰਦਰਦੀਪ ਸਿੰਘ ਜੀ ਸਰਪੰਚ ਸਾਹਿਬ ਬੈਠੇ ਨੇ ਇਹਨਾਂ ਦੇ ਪਿੰਡ ਦੀ ਆਬਾਦੀ ਤਕਰੀਬਨ ਤਕਰੀਬਨ 3000 ਦੀ ਆਬਾਦੀ ਦਾ ਸਾਨੀਪੁਰ ਪਿੰਡ ਹੈ ਇੱਥੇ ਪਹਿਲੀ ਵਾਰ ਇਹਨਾਂ ਦੇ ਪਿੰਡ ਦੇ ਵਿੱਚ ਹੋਇਆ ਕਿ ਇਹਨਾਂ ਦੇ ਵੀ ਪਿੰਡ ਦਾ ਜਿਹੜਾ ਛੱਪੜ ਸੀ ਤਕਰੀਬਨ 1 ਏਕੜ ਚ ਫੈਲਿਆ ਆਇਆ ਸੀ ਔਰ ਹੁਣ ਉੱਥੋਂ ਜਿਹੜਾ ਪਾਣੀ ਕੱਢਣ ਦਾ ਕੰਮ ਹੈ ਇਹ ਪਹਿਲੀ ਵਾਰ ਹੋਇਆ ਕਿ ਇਸ ਪਿੰਡ ਦੇ ਵਿੱਚੋਂ ਇਸ ਤਰੀਕੇ ਦਾ ਕੰਮ ਕੀਤਾ ਗਿਆ ਹੋਵੇ 60% ਪਾਣੀ ਦਾ ਕੰਮ ਹੈ ਜਿਹੜਾ ਮੁਕੰਮਲ ਪੂਰਾ ਕਰ ਦਿੱਤਾ ਗਿਆ ਹੈ। ਬਾਕੀ 30 ਮਈ ਤੱਕ ਮੈਂ ਜਿਵੇਂ ਦੱਸਿਆ ਕਿ ਇਹਨਾਂ ਦੇ ਪਿੰਡ ਦੇ ਵਿੱਚੋਂ ਅਸੀਂ ਕੰਪਲੀਟ ਯਾਨੀ ਕਿ ਇਹ ਇਹਦਾ ਡੀਵਾਟਰਿੰਗ ਦਾ ਪ੍ਰੋਸੈਸ ਕਰਾ ਦੇਾਂਗੇ। ਔਰ ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਸੀਚੇਵਾਲ ਮਾਡਲ ਹੈ, ਥਾਪਰ ਮਾਡਲ ਉਹਦੇ ਰਾਹੀਂ ਯਾਨੀ ਕਿ ਜਿਹੜਾ ਛੱਪੜ ਦਾ ਪਾਣੀ ਹੈ ਉਹਨੂੰ ਸ਼ੁੱਧ ਕਰਕੇ ਅਸੀਂ ਇਹ ਜਿਹੜਾ ਪਾਣੀ ਹੈ ਇਹਨੂੰ ਖੇਤੀ ਲਈ ਵਰਤੋਂ ਦੇ ਲਈ ਲੈ ਕੇ ਜਾ ਰਹੇ ਹਾਂ। ਸੋ ਇਹ हिस्टोरिक मूवमेंट ਹੈ ਕਿ ਪਹਿਲੀ ਵਾਰ ਪੰਜਾਬ ਦੇ ਅੰਦਰ ਕੋਈ ਛੱਪੜਾਂ ਦੇ ਉੱਤੇ ਕੰਮ ਹੋਣਾ ਸ਼ੁਰੂ ਹੋਇਆ ਉਹ ਵੀ ਐਨੀ ਇੰਟੈਂਸਿਵ ਐਕਸਰਸਾਈਜ਼ ਐਨੀ ਬਰੀਕੀ ਨਾਲ ਕੰਮ ਹੋਣਾ ਸ਼ੁਰੂ ਹੋਇਆ ਨਹੀਂ ਪੁਰਾਣੀਆਂ ਸਰਕਾਰਾਂ ਦੇ ਸਮੇਂ ਵੀ ਦਾਅਵੇ ਤਾਂ ਬਹੁਤ ਕੀਤੇ ਜਾਂਦੇ ਸੀ ਕਿ ਛੱਪੜਾਂ ਦੀ ਸਫਾਈ ਕਰਾਵਾਂਗੇ ਟੋਬਿਆਂ ਦੀ ਸਫਾਈ ਕਰਾਵਾਂਗੇ ਔਰ ਕਾਗਜ਼ਾਂ ਦੇ ਵਿੱਚ ਹੁੰਦੀ ਵੀ ਹੁੰਦੀ ਸੀ ਪਰ ਉੱਪਰੋਂ ਉੱਪਰੋਂ ਸਫਾਈ ਕਰਾ ਕੇ ਤੇ ਉਹ ਫੇਰ ਕਹਾਣੀ ਉੱਥੇ ਦੀ ਉੱਥੇ ਉਹ ਰਹਿੰਦੀ ਸੀ ਕੋਈ ਖਾਸ ਫਰਕ ਨਹੀਂ ਸੀ ਪੈਂਦਾ ਪਰ ਹੁਣ ਜੋ ਕੰਮ ਜਿਸ ਤਰੀਕੇ ਨਾਲ ਕੰਮ ਇਸ ਸਮੇਂ ਅਸੀਂ ਅਰੰਭਿਆ ਹੋਇਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਕੰਮ ਹੈ ਜਿਹੜਾ ਜਿਸ ਤਰੀਕੇ ਨਾਲ ਇਹਨੂੰ ਕੰਮ ਨੂੰ ਅਰੰਭਿਆ ਹੋਇਆ ਹੈ ਮੈਂ 100% ਇਸ ਗੱਲ ਦੀ ਵਚਨਬੱਧਤਾ ਕਰਦਾ ਹਾਂ ਮੈਂ ਤੁਹਾਡੇ ਨਾਲ ਇਸ ਗੱਲ ਦਾ ਪ੍ਰੋਮਿਸ ਕਰਦਾ ਹਾਂ ਕਿ ਅਸੀਂ ਇਹ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਪਿੰਡਾਂ ਦੇ ਛੱਪਣਾ ਦਾ ਕੰਮ ਇਹ ਪਿੰਡਾਂ ਦੇ ਵਿੱਚ ਸਭ ਤੋਂ ਸੋਹਣੇ ਪਲੇਗ੍ਰਾਉਂਡਾਂ ਦਾ ਕੰਮ ਹੈ ਜਿਹੜਾ ਅਸੀਂ ਇਹਨੂੰ ਬਹੁਤ ਜਲਦੀ ਮੁਕੰਮਲ ਪੂਰਾ ਕਰਨ ਜਾ ਰਹੇ ਹਾਂ